ਬੱਚਿਆਂ ਦੀਆਂ ਇੱਕ ਸੌ ਉਣਾਸੀ ਉਣਾਸੀ ਰੁਪਏ 'ਚ ਦੇਖ ਸਕਦੇ ਹੋ, ਬੱਚਿਆਂ ਦੀਆਂ ਟੀ ਸ਼ਰਟਾਂ। ਤੇ ਇਸ ਤਰ੍ਹਾਂ ਦੇ ਗਰਮ ਟੀ ਸ਼ਰਟਾਂ ਬੱਚਿਆਂ ਦੀਆਂ ਇੱਕ ਸੌ ਉਣਾਸੀ ਉਣਾਸੀ ਰੁਪਏ 'ਚ ਲੱਗੀਆਂ ਹੋਈਆਂ ਆ। ਤੇ ਕਲਰ ਹਰ ਇੱਕ ਤਰ੍ਹਾਂ ਦਾ ਤੁਹਾਨੂੰ ਮਿਲ ਜੂਗਾ, ਕਲਰ ਹਰ ਇੱਕ ਤਰ੍ਹਾਂ ਦਾ ਆ। ਤੇ ਦੇਖ ਸਕਦੇ ਹੋ ਇੱਧਰ ਜੇ ਤੁਸੀਂ ਛੋਟੇ ਬੱਚਿਆਂ ਦੇ ਇਸ ਤਰ੍ਹਾਂ ਦੇ ਬੂਟ ਲੈਣੇ ਆ ਤਾਂ ਉਹ ਵੀ ਤੁਹਾਨੂੰ ਮਿਲ ਜੂ। ਉਸ ਤੋਂ ਵੱਡੇ ਸਾਈਜ਼ ਵੀ ਤੁਹਾਨੂੰ ਇਸ ਤਰ੍ਹਾਂ ਦੇ ਵੀ ਗਰਮ ਜੁੱਤੀਆਂ ਚਾਹੀਦੀਆਂ, ਦੇਖੋ ਜੀ ਇਹ ਲੱਗੀਆਂ ਹੋਈਆਂ ਆ। ਤੇ ਵੱਡਿਆਂ ਦੇ ਵੀ, ਜੈਂਟਸ ਵੀ, ਲੇਡੀਜ਼ ਵੀ, ਦੋ ਸੌ ਅੱਸੀ ਰੁਪਏ ਇਸ ਤਰ੍ਹਾਂ ਰੇਟ ਲਿਖੇ ਹੋਏ ਆ, ਰੇਟ ਵੱਖ ਵੱਖ ਲਿਖੇ ਹੋਏ ਆ। ਤੇ ਤਿੰਨ ਸੌ ਸਤਾਈ ਰੁਪਏ 'ਚ ਇਸ ਤਰ੍ਹਾਂ ਦੀਆਂ ਜੁੱਤੀਆਂ, ਗਰਮ ਜੁੱਤੀਆਂ ਵੀ ਤੁਹਾਨੂੰ ਮਿਲ ਜੂਗੀਆਂ। ਤੇ ਇੱਧਰ ਵੀ ਗਰਮ ਜੁੱਤੀਆਂ ਦੇਖੋ, ਲੇਡੀਜ਼ 'ਚ ਗਰਮ ਜੁੱਤੀਆਂ ਕਾਫੀ ਸੋਹਣੀਆਂ ਦੇਖੋ। ਤੇ ਜੇ ਲੇਡੀਜ਼ ਗਰਮ ਜੁੱਤੀਆਂ ਲੈਣੀਆਂ ਤਾਂ ਇੱਥੋਂ ਗਰਮ ਜੁੱਤੀਆਂ ਵੀ ਲਈ ਜਾ ਸਕਦੇ ਘਰ ਪਾਉਣ ਵਾਸਤੇ। ਤੇ ਸਾਢੇ ਤਿੰਨ ਸੌ 'ਚ ਪ੍ਰਾਈਸ ਹੈਗਾ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ ਪ੍ਰਾਈਸ ਵਾ, ਤੇ ਤੁਸੀਂ ਲਿਜਾ ਸਕਦੇ ਆ। ਤੇ ਇੱਧਰ ਵੀ ਤੁਹਾਨੂੰ ਚਾਰ ਸੌ ਨੜਿਨਵੇਂ ਰੁਪਏ ਦੀਆਂ ਇਸ ਬਿਨਾਂ ਬਾਂਹ ਤੋਂ ਵੀ, ਬਿਨਾਂ ਬਾਜੂ ਤੋਂ ਵੀ ਜੈਕਟ ਤੁਹਾਨੂੰ ਮਿਲ ਜੂਗੀ। ਤੁਹਾਨੂੰ ਇਨਰ ਵਗੈਰਾ, ਵੱਡਿਆਂ ਦੇ ਇਨਰ ਵਗੈਰਾ ਮਿਲ ਜੂਗੇ, ਇੱਕ ਸੌ ਨੜਿਨਵੇਂ ਰੁਪਏ ਦੇ ਲੱਗੇ ਹੋਏ ਆ। ਤੇ ਦੇਖ ਸਕਦੇ ਆ ਇਨਰ ਲੱਗੇ ਹੋਏ ਆ ਇੱਕ ਸੌ ਨੜਿਨਵੇਂ ਰੁਪਏ ਦੇ, ਸਾਰੇ ਸਾਈਜ਼ ਮਿਲ ਜੂਗੇ ਤੁਹਾਨੂੰ। ਵੱਡਿਆਂ ਦੇ ਇਨਰ ਲੱਗੇ ਹੋਏ ਆ, ਦੇਖ ਸਕਦੇ ਆ। ਤੇ ਛੋਟਿਆਂ ਦੇ ਵੀ ਦਿਖਾਏ, ਵੱਡਿਆਂ ਦੇ ਵੀ। ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ Reehal Manjit ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਪਿੱਛੇ ਤੁਹਾਨੂੰ ਦਿਖਾਇਆ ਸੀਗਾ Vishal mega Mart 'ਚ ਛੋਟੇ ਬੱਚਿਆਂ ਦੇ ਕੱਪੜੇ, ਤੇ ਹੁਣ ਦਿਖਾਵਾਂਗੇ ਬੂਟ, ਛੋਟੇ ਬੱਚਿਆਂ ਦੇ ਬੂਟ, ਵੱਡਿਆਂ ਦੇ ਹੈ ਨਾ, ਜੈਂਟਸ ਬੂਟ, ਲੇਡੀਜ਼ ਬੂਟ ਸਾਰਾ ਦਿਖਾਵਾਂਗੇ। ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਚਲੋ ਜੀ, ਤੁਹਾਨੂੰ ਬਾਕੀ ਵੀਡੀਓ ਦੇਖਿਓ, ਉਹਦੇ ਵਿੱਚ ਦਿਖਾਵਾਂਗੇ ਤੁਹਾਨੂੰ ਵੱਡਿਆਂ ਦੇ ਬੂਟ, ਛੋਟਿਆਂ ਦੇ ਬੂਟ ਤੇ ਜੈਂਟਸ ਬੂਟ, ਗਰਮ ਜੁੱਤੀਆਂ ਜਿਹੜੀਆਂ ਘਰ ਵਿੱਚ ਅਸੀਂ ਟਾਈਲਾਂ 'ਤੇ ਪਾਉਣੀਆਂ ਹੋਵੇ ਜੁੱਤੀਆਂ, ਉਹ ਵੀ ਮਿਲਦੀਆਂ ਉੱਥੇ ਗਰਮ ਜੁੱਤੀਆਂ, ਉਹ ਵੀ ਤੁਹਾਨੂੰ ਦਿਖਾਵਾਂਗੇ। ਇੱਦਾਂ ਵੀਡੀਓ ਨਾਲ ਬਣੇ ਰਹੀਏ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਚਲੋ ਚੱਲਦੇ ਹਾਂ। ਤੇ ਇੱਧਰ ਵੀ ਤੁਹਾਨੂੰ ਚਾਰ ਸੌ ਨੜਿਨਵੇਂ ਰੁਪਏ ਦੀਆਂ ਇਸ ਬਿਨਾਂ ਬਾਂਹ ਤੋਂ ਵੀ, ਬਿਨਾਂ ਬਾਜੂ ਤੋਂ ਵੀ ਜੈਕਟ ਤੁਹਾਨੂੰ ਮਿਲ ਜੂਗੀ ਚਾਰ ਸੌ ਨੜਿਨਵੇਂ ਰੁਪਏ 'ਚ। ਵੱਖ ਵੱਖ ਪ੍ਰਾਈਸ ਲਿਖੇ ਹੋਏ ਆ, ਦੇਖ ਸਕਦੇ ਹੋ ਤੁਸੀਂ। ਤੇ ਪੈਂਟਾਂ ਵਗੈਰਾ ਵੀ, ਜੀਨ ਦੀਆਂ ਪੈਂਟਾਂ ਤੁਹਾਨੂੰ ਹਰ ਇੱਕ ਤਰ੍ਹਾਂ ਦੀਆਂ, ਇਹ ਦੇਖੋ ਸਾਈਜ਼ ਵੀ ਹਰ ਇੱਕ ਤਰ੍ਹਾਂ ਦੀਆਂ ਜੀਨ ਦੀਆਂ ਪੈਂਟਾਂ ਵੀ ਤੁਹਾਨੂੰ ਮਿਲ ਜੂਗੀਆਂ, ਲੱਗੀਆਂ ਹੋਈਆਂ ਆ। ਤੇ ਇੱਧਰ ਬਿਨਾਂ ਬਾਜੂ ਤੋਂ ਵੀ ਤੁਹਾਨੂੰ ਜੈਕਟਾਂ ਮਿਲ ਜੂਗੀਆਂ। ਤੇ ਤੇ ਜੇ ਇੱਧਰ ਚਾਹੀਦਾ ਤੁਹਾਨੂੰ ਚਾਰ ਸੌ ਨੜਿਨਵੇਂ ਰੁਪਏ ਦੀਆਂ ਇਸ ਤਰ੍ਹਾਂ ਦੇ ਗਰਮ ਜੈਕਟਾਂ, ਤੇ ਇਹ ਵੀ ਤੁਹਾਨੂੰ ਚਾਰ ਸੌ ਨੜਿਨਵੇਂ ਰੁਪਏ ਦੀਆਂ ਗਰਮ ਜੈਕਟਾਂ ਮਿਲ ਜੂਗੀਆਂ। ਇਹ ਵੱਡਿਆਂ ਦੀ ਜੈਕਟਾਂ ਤੁਹਾਨੂੰ ਦਿਖਾ ਰਹੇ ਹਾਂ ਜੀ। ਤੇ ਇੱਧਰ ਪੈਂਟਾਂ, ਜੈਂਟਸ ਪੈਂਟਾਂ ਆ, ਤੇ ਇੱਧਰ ਵੀ ਜੈਂਟਸ ਵਾਲੀਆਂ ਪੈਂਟਾਂ ਲੱਗੀਆਂ ਹੋਈਆਂ ਆ। ਇੱਧਰ ਵੀ ਤੁਹਾਨੂੰ ਬਾਏ ਇੱਕ ਗੈਟ ਇੱਕ ਫ੍ਰੀ 'ਚ ਜੈਂਟਸ ਪੈਂਟਾਂ ਇਸ ਤਰ੍ਹਾਂ ਦੀਆਂ ਮਿਲ ਜੂਗੀਆਂ। ਬਾਏ ਇੱਕ ਗੈਟ ਇੱਕ ਫ੍ਰੀ 'ਚ ਜੈਂਟਸ ਪੈਂਟਾਂ ਤੁਹਾਨੂੰ ਮਿਲ ਜੂਗੀਆਂ। ਔਰ ਸਾਈਜ਼ ਵੀ ਬੱਤੀ, ਅਠਾਈ, ਲਿਖੇ ਹੋਏ ਆ ਸਾਈਜ਼ ਤੀਹ, ਬੱਤੀ, ਚੌਂਤੀ, ਅਠਾਈ ਤੇ ਦੇਖ ਸਕਦੇ ਆ ਸਾਰੇ ਸਾਈਜ਼ ਵੀ ਲਿਖੇ ਹੋਏ ਆ, ਤੀਹ, ਅਠਾਈ, ਬੱਤੀ, ਚੌਂਤੀ ਤੱਕ ਇਹ ਸਾਈਜ਼ ਸਾਰੇ ਆ ਤੇ ਬਾਏ ਇੱਕ ਗੈਟ ਇੱਕ ਫ੍ਰੀ 'ਚ ਲੱਗੀ ਹੋਈਆਂ ਆ। ਤੇ ਲਓ ਜੀ, ਤੇ ਤੁਸੀਂ ਜੇ ਚਾਹੀਦੀਆਂ ਤੁਹਾਨੂੰ ਤੇ ਪੈਂਟਾਂ, ਜੈਂਟਸ ਪੈਂਟਾਂ ਚਾਹੀਦੀਆਂ ਜੈਂਟਸ ਵਾਸਤੇ, ਇਹ ਸਾਈਜ਼ ਵੱਖ ਵੱਖ ਲੱਗੇ ਹੋਏ ਆ, ਅਠਾਈ ਤੋਂ ਲੈ ਕੇ ਚੌਂਤੀ ਤੱਕ ਇਹ ਸਾਈਜ਼ ਲੱਗੇ ਹੋਏ ਤੇ ਲਿਜਾ ਸਕਦੇ ਆ। ਇੱਧਰ ਤੁਹਾਨੂੰ ਇਸ ਤਰ੍ਹਾਂ ਦੇ ਸਵੈਟਰ, ਗਰਮ ਕੋਟੀਆਂ ਵੀ ਮਿਲ ਜੂਗੀਆਂ ਇਸ ਤਰ੍ਹਾਂ ਦੀਆਂ। ਦੇਖੋ, ਜਿਨ੍ਹਾਂ ਨੇ ਗਰਮ ਕੋਟੀਆਂ ਦੇ ਪਾਉਣ ਦਾ ਹੈਗਾ ਆ, ਜਿਹੜੇ ਪਾਉਂਦੇ ਆ ਗਰਮ ਕੋਟੀਆਂ, ਇਸ ਤਰ੍ਹਾਂ ਦੀਆਂ ਗਰਮ ਕੋਟੀਆਂ ਵੀ ਤੁਹਾਨੂੰ ਮਿਲ ਜੂਗੀਆਂ ਤੇ ਦੇਖ ਸਕਦੇ ਆ। ਵੀ ਤੁਹਾਨੂੰ ਤੀਹ, ਬੱਤੀ, ਤੀਹ, ਬੱਤੀ, ਛੱਤੀ ਇਸ ਤਰ੍ਹਾਂ ਦੀਆਂ ਇਹ ਵੀ ਸਾਰੀਆਂ ਪੈਂਟਾਂ ਹੀ ਲੱਗੀਆਂ ਹੋਈਆਂ, ਜੀਨ ਦੀਆਂ ਪੈਂਟਾਂ ਤੁਹਾਨੂੰ ਮਿਲ ਜੂਗੀ, ਜੀਨ ਦੀਆਂ ਪੈਂਟਾਂ। ਤੇ ਇੱਦਾਂ ਦੀਆਂ ਗਰਮ ਜੈਕਟਾਂ, ਕਾਫੀ ਗਰਮ ਜੈਕਟਾਂ, ਜਿੱਦਾਂ ਤੁਹਾਨੂੰ ਦੱਸਿਆ ਕਿ ਜਿੱਦਾਂ ਤੁਸੀਂ ਗਰਮ ਜੈਕਟਾਂ ਤੁਸੀਂ ਇੱਥੋਂ ਜਿੱਦਾਂ ਦੀਆਂ ਮਰਜ਼ੀ ਲਿਜਾਣੀਆਂ ਤਾਂ ਗਰਮ ਜੈਕਟਾਂ ਕਾਫੀ ਲੱਗ ਗਈਆਂ ਆ ਡਿਸਕਾਊਂਟ 'ਤੇ। ਤੇ ਇੱਧਰ ਵੀ ਤੁਹਾਨੂੰ ਗਰਮ ਜੈਕਟਾਂ ਹੀ ਮਿਲੂਗੀਆਂ, ਦੇਖ ਸਕਦੇ ਆ। ਤੇ ਸਾਹਮਣੇ ਵੀ ਗਰਮ ਜੈਕਟਾਂ ਹੀ ਮਿਲੂਗੀਆਂ ਇੱਧਰ ਵੀ। ਇੱਧਰ ਵੀ ਤੁਹਾਨੂੰ ਦੋ ਸੌ ਨੜਿਨਵੇਂ ਰੁਪਏ 'ਚ ਤੇ ਜੈਂਟਸ ਜਾਂ ਲੇਡੀਜ਼ ਵੀ ਪਾ ਸਕਦੀ ਹੈ, ਜੈਂਟਸ ਵੀ ਪਾ ਸਕਦੇ। ਇਸ ਤਰ੍ਹਾਂ ਦੇ ਤੁਹਾਨੂੰ ਇਹ ਟੀ ਸ਼ਰਟਾਂ, ਗਰਮ ਟੀ ਸ਼ਰਟਾਂ ਆ ਲੱਗੀਆਂ ਹੋਈਆਂ, ਕਲਰ ਵੀ ਵੱਖ ਵੱਖ ਲੱਗੇ ਹੋਏ ਆ। ਪ੍ਰਾਈਸ ਕੀ ਆ? Men's sweater T shirt, sweater shirt, ਇਹ ਦੇਖੋ ਤਿੰਨ ਸੌ ਤੇ ਦੋ ਸੌ ਨੜਿਨਵੇਂ ਰੁਪਏ 'ਚ, ਕਲਰ ਵੀ ਵੱਖ ਵੱਖ ਲੱਗੇ ਹੋਏ ਆ ਤੇ ਤੁਸੀਂ ਕਲਰ ਵੀ ਦੇਖ ਸਕਦੇ ਆ, ਕਲਰ ਵੀ ਲੱਗੇ ਹੋਏ ਆ। ਤੇ ਇੱਧਰ ਵੀ ਕਲਰ ਵੀ ਲੱਗੇ ਹੋਏ ਆ, ਦੇਖ ਸਕਦੇ ਆ। ਕਾਫੀ ਕਲਰ 'ਚ ਤੁਹਾਨੂੰ ਮਿਲ ਜੂਗੀਆਂ। ਤੇ ਇਸ ਤਰ੍ਹਾਂ ਦੀ ਟੀ ਸ਼ਰਟਾਂ, ਟੀ ਸ਼ਰਟਾਂ ਫੁੱਲ ਬਾਜੂ ਵਾਲੀਆਂ ਦੋ ਸੌ ਨੜਿਨਵੇਂ ਰੁਪਏ ਪ੍ਰਾਈਸ ਦੇਖੋ ਲਿਖਿਆ ਹੋਇਆ, ਦੋ ਸੌ ਨੜਿਨਵੇਂ ਰੁਪਏ ਦੀਆਂ ਜੈਂਟਸ ਵਾਸਤੇ। ਉਹ ਲੇਡੀਜ਼ ਵੀ ਪਾ ਸਕਦੇ ਆ, ਜੈਂਟਸ ਵੀ ਪਾ ਸਕਦੇ, ਇਸ ਤਰ੍ਹਾਂ ਤੁਹਾਨੂੰ ਮਿਲ ਜੂਗੀ। ਇੱਧਰ ਵੀ ਤਿੰਨ ਸੌ ਨੜਿਨਵੇਂ ਰੁਪਏ 'ਚ, ਇੱਧਰ ਵੀ ਵੱਖ ਵੱਖ ਲੱਗੀਆਂ ਹੋਈਆਂ ਜੈਕਟਾਂ, ਇਹ ਜੈਕਟਾਂ ਵੀ ਲੱਗੀਆਂ ਹੋਈਆਂ ਤੇ ਇਸ ਤਰ੍ਹਾਂ ਦੇ ਟੀ ਸ਼ਰਟਾਂ ਵੀ ਲੱਗੀਆਂ ਹੋਈਆਂ, ਫੁੱਲ ਬਾਜੂ ਵਾਲੀਆਂ ਟੀ ਸ਼ਰਟਾਂ ਤੁਹਾਨੂੰ ਮਿਲ ਜੂਗੀਆਂ। ਇੱਧਰ ਵੀ ਫੁੱਲ ਬਾਜੂ ਦੀਆਂ ਟੀ ਸ਼ਰਟਾਂ ਤੁਹਾਨੂੰ ਮਿਲ ਜੂਗੀਆਂ, ਕਾਫੀ ਡਿਸਕਾਊਂਟ 'ਤੇ ਲੱਗਾ ਹੋਇਆ, ਦੇਖ ਸਕਦੇ ਆ ਸਾਹਮਣੇ ਡਿਸਕਾਊਂਟ 'ਤੇ ਕਾਫੀ ਲੱਗਾ ਹੋਇਆ ਮਟੀਰੀਅਲ। ਤੇ ਇੱਧਰ ਨੀਚੇ ਵੀ ਤੁਹਾਨੂੰ ਮਿਲ ਜੂਗਾ, ਹਰ ਤਰ੍ਹਾਂ ਦਾ ਮਟੀਰੀਅਲ ਇੱਥੇ ਮਿਲ ਜੂਗਾ। ਇਹ ਸਾਰੇ ਜੈਂਟਸ ਟੀ ਸ਼ਰਟਾਂ ਦਿਖਾ ਰਹੇ ਹਾਂ, ਜੈਂਟਸ ਟੀ ਸ਼ਰਟਾਂ ਆ ਇਹ ਸਾਰੀਆਂ ਲੱਗੀਆਂ ਹੋਈਆਂ, ਕਲਰ ਵੀ ਵੱਖ ਵੱਖ, ਕਲਰ ਵੀ ਬਹੁਤ ਸੋਹਣੇ ਤੁਹਾਨੂੰ ਕਲਰ ਵੀ ਹੈਗੇ ਆ, ਕਲਰ ਵੀ ਮਿਲ ਜੂਗੇ, ਕਾਫੀ ਕਲਰ ਵਾ। ਤੇ ਇੱਧਰ ਪਜਾਮੇ ਵੀ ਤੁਹਾਨੂੰ ਮਿਲ ਜੂਗੇ, ਜੈਂਟਸ ਪਜਾਮੇ ਇਸ ਤਰ੍ਹਾਂ ਲੱਗੀਆਂ ਹੋਈਆਂ ਸੇਲਾਂ, ਕਾਫੀ ਸੇਲ ਲੱਗੀ ਹੋਈ ਹੈ ਇੱਥੇ ਗਰਮ ਪਜਾਮੇ ਡਿਸਕਾਊਂਟ 'ਤੇ। ਤੇ ਇੱਧਰ ਵੀ ਇਸ ਤਰ੍ਹਾਂ ਦੇ ਪ੍ਰਾਈਸ ਲਿਖਿਆ ਹੋਇਆ, ਜੈਕਟਾਂ ਤੁਹਾਨੂੰ ਮਿਲ ਜੂਗਾ। ਮਤਲਬ ਕਿ ਬਹੁਤ ਮਟ ਸਰਦੀਆਂ ਦਾ ਮਟੀਰੀਅਲ ਕਾਫੀ ਜੈਂਟਸ ਆਇਆ ਹੋਇਆ ਆ। ਤੇ ਦੇਖ ਸਕਦੇ ਆ ਘਰ ਪਾਉਣ ਵਾਸਤੇ ਵੀ, ਜੇ ਆਉਣ ਜਾਣ ਵਾਸਤੇ ਵੀ ਇਸ ਤਰ੍ਹਾਂ ਤੁਸੀਂ ਜੈਕਟਾਂ ਲੈਣੀਆਂ ਤਾਂ ਕਾਫੀ ਸੋਹਣੀਆਂ ਜੈਕਟਾਂ ਲੱਗੀਆਂ ਹੋਈਆਂ ਵੱਡਿਆਂ ਦੀਆਂ ਵੀ। ਤੇ ਲਓ ਜੀ, ਤੇ ਦੇਖ ਸਕਦੇ ਆ ਲੋ ਜੀ, ਇੱਧਰ ਵੀ ਇਸ ਤਰ੍ਹਾਂ ਦੀ ਟੀ ਟੀ ਸ਼ਰਟਾਂ ਵਗੈਰਾ ਲੈਣੀਆਂ ਤੁਸੀਂ, ਇਸ ਤਰ੍ਹਾਂ ਟੀ ਸ਼ਰਟਾਂ ਲੈ ਸਕਦੇ ਆ। ਤੇ ਇਸ ਤਰ੍ਹਾਂ ਦੇ ਇੱਧਰ ਲੱਗੇ ਹੋਈਆਂ ਜੈਕਟਾਂ, ਜੈਂਟਸ ਜੈਕਟਾਂ ਲੱਗੀਆਂ ਹੋਈਆਂ ਆ। ਤੇ ਇੱਧਰ ਵੀ ਸਾ ਕਾਫੀ ਤੁਹਾਨੂੰ ਮਟੀਰੀਅਲ ਸਰਦੀਆਂ ਵਾਲਾ ਹੀ ਤੁਹਾਨੂੰ ਮਟੀਰੀਅਲ ਕਾਫੀ ਮਿਲ ਜਾਊਗਾ। ਤੇ ਦੇਖ ਸਕਦੇ ਆ। ਲੋ ਜੀ, ਤੇ ਕਾਫੀ ਡਿਸਕਾਊਂਟ ਤੇ ਲੱਗਾ ਹੋਇਆ ਇਹ ਮਟੀਰੀਅਲ ਜੈਂਟਸ, ਤੇ ਸਾਰਾ ਜੈਂਟਸ ਹੀ ਇਹੋ। ਟੀ ਸ਼ਰਟਾਂ ਵਗੈਰਾ, ਜੈਕਟਾਂ ਲੈਣੀਆਂ, ਮੋਟੀਆਂ ਕਮੀਜ਼ਾਂ ਲੈਣੀਆਂ ਆ। ਦੇਖੋ ਜੀ, ਜਿੱਦਾਂ ਇਹ ਗਰਮ ਕਮੀਜ਼ ਵਾ ਤੇ ਇਹ ਵੀ ਇਸ ਤਰ੍ਹਾਂ ਤੁਸੀਂ ਗਰਮ ਕਮੀਜ਼ ਵੀ ਤੁਹਾਨੂੰ ਮਿਲ ਜੂਗੀਆਂ, ਬਿਲਕੁਲ ਮੋਟੀਆਂ ਮੋਟੀਆਂ ਕਮੀਜ਼ਾਂ। ਤੇ ਦੇਖ ਸਕਦੇ ਆ, ਟੀ ਸ਼ਰਟਾਂ ਮਿਲ ਜੂਗੀਆਂ, ਜੈਕਟਾਂ ਮਿਲ ਜੂਗੀਆਂ ਤੁਹਾਨੂੰ। ਇਸ ਤਰ੍ਹਾਂ ਦਾ ਮਟੀਰੀਅਲ ਤੁਹਾਨੂੰ ਹਰ ਇੱਕ ਤਰ੍ਹਾਂ ਦਾ ਮਟੀਰੀਅਲ ਇੱਕ ਸੌ ਨੜਿਨਵੇਂ ਰੁਪਏ 'ਚ ਲੱਗਾ ਹੋਇਆ ਜੀ। ਤੇ ਇਹ ਇੱਕ ਸੌ ਨੜਿਨਵੇਂ ਰੁਪਏ 'ਚ ਮਟੀਰੀਅਲ ਲੱਗਾ ਹੋਇਆ, ਦੇਖ ਸਕਦੇ ਆ। ਤੇ ਇਹ ਵੀ ਟੀ ਸ਼ਰਟਾਂ ਹੀ ਇੱਕ ਸੌ ਨੜਿਨਵੇਂ ਨੜਿਨਵੇਂ ਵਿੱਚ ਗਰਮ, ਕਾਫੀ ਕਲਰ ਵੀ ਵੱਖ ਵੱਖ ਤੁਹਾਨੂੰ ਮਿਲ ਜੂਗੇ ਜੀ। ਇੱਧਰ ਵੀ ਤੁਹਾਨੂੰ ਇਸ ਤਰ੍ਹਾਂ ਟੀ ਸ਼ਰਟਾਂ ਮਿਲ ਜੂਗੀਆਂ, ਇੱਕ ਸੌ ਉਣਾਸੀ ਉਣਾਸੀ ਰੁਪਏ 'ਚ ਲੱਗੀਆਂ ਹੋਈਆਂ। ਤੇ ਗਰਮ ਕੱਪੜੇ, ਟੀ ਸ਼ਰਟਾਂ ਗਰਮ ਮਿਲ ਜੂਗੀਆਂ। ਤੇ ਦੇਖ ਸਕਦੇ ਆ ਬੱਚਿਆਂ ਦੇ, ਇਹ ਬੱਚਿਆਂ ਦੀਆਂ ਇੱਕ ਸੌ ਉਣਾਸੀ ਉਣਾਸੀ ਰੁਪਏ 'ਚ ਦੇਖ ਸਕਦੇ ਆ, ਬੱਚਿਆਂ ਦੀਆਂ ਟੀ ਸ਼ਰਟਾਂ। ਤੇ ਇਸ ਤਰ੍ਹਾਂ ਦੇ ਗਰਮ ਟੀ ਸ਼ਰਟਾਂ ਬੱਚਿਆਂ ਦੀਆਂ ਇੱਕ ਸੌ ਉਣਾਸੀ ਉਣਾਸੀ ਰੁਪਏ 'ਚ ਲੱਗੀਆਂ ਹੋਈਆਂ ਆ। ਤੇ ਕਲਰ ਹਰ ਇੱਕ ਤਰ੍ਹਾਂ ਦਾ ਤੁਹਾਨੂੰ ਮਿਲ ਜੂਗਾ, ਕਲਰ ਹਰ ਇੱਕ ਤਰ੍ਹਾਂ ਦਾ ਆ। ਤੇ ਦੇਖ ਸਕਦੇ ਆ। ਲੋ ਜੀ, ਤੇ ਇੱਧਰ ਤੁਹਾਨੂੰ ਜੁੱਤੀਆਂ ਵੀ ਸਰਦੀਆਂ ਵਾਸਤੇ ਜੁੱਤੀਆਂ ਵੀ ਤੁਹਾਨੂੰ ਮਿਲ ਜੂਗੀਆਂ ਤਿੰਨ ਸੌ ਨੜਿਨਵੇਂ ਰੁਪਏ 'ਚ। ਦੇਖੋ, ਇੱਦਾਂ ਸਰਦੀਆਂ ਵਾਸਤੇ ਜੁੱਤੀਆਂ ਇਸ ਤਰ੍ਹਾਂ ਦੀਆਂ, ਜੈਂਟਸ ਜੁੱਤੀਆਂ ਇਹੋ ਸਰਦੀਆਂ ਵਾਸਤੇ ਤਿੰਨ ਸੌ ਸਾਢੇ ਤਿੰਨ ਸੌ ਨੂੰ ਇਸ ਤਰ੍ਹਾਂ ਸੇਲ ਲੱਗੀ ਹੋਈ ਆ। ਤੇ ਬੂਟ ਜਿਹੜੇ ਆ, ਬੂਟ ਵੀ ਤੁਹਾਨੂੰ ਪੰਜ ਸੌ ਨੂੰ ਇਸ ਤਰ੍ਹਾਂ ਮਿਲ ਜੂਗੇ। ਤੇ ਦੇਖ ਸਕਦੇ ਆ, ਦੋ ਸੌ ਨੜਿਨਵੇਂ ਰੁਪਏ ਦੇ ਵੀ ਇਸ ਤਰ੍ਹਾਂ ਦੇ ਬੂਟ ਤੁਹਾਨੂੰ ਮਿਲ ਜੂਗੇ ਦੋ ਸੌ ਨੜਿਨਵੇਂ ਰੁਪਏ 'ਚ ਵੀ, ਕਾਫੀ ਡਿਸਕਾਊਂਟ 'ਤੇ ਚੱਲ ਰਿਹਾ ਹੈ। ਤੇ ਇਹ ਵੀ ਸਾਢੇ ਤਿੰਨ ਸੌ ਦੇ, ਇਸ ਤਰ੍ਹਾਂ ਦੀ ਤੁਸੀਂ ਜੁੱਤੀ ਲੈਣੀ ਹੈ ਤਾਂ ਸਾਢੇ ਤਿੰਨ ਸੌ ਨੂੰ, ਸੋਰੀ, ਇਸ ਤਰ੍ਹਾਂ ਦੀ ਲੈਣੀ ਹੈ ਤਾਂ ਸਾਢੇ ਤਿੰਨ ਸੌ ਤੁਹਾਨੂੰ ਜੁੱਤੀ ਮਿਲ ਜੂਗੀ। ਤੇ ਲਓ ਜੀ, ਜੋ ਕਿ ਪਾਣੀ ਪਾਣੀ ਦੇ ਵਿੱਚ ਵੀ ਇਹ ਜੁੱਤੀਆਂ ਪੈ ਜਾਂਦੀਆਂ ਆ। ਤੇ ਦੇਖ ਸਕਦੇ ਆ ਵੀ ਤੁਹਾਨੂੰ ਇਸ ਤਰ੍ਹਾਂ ਦੇ ਗਰ ਸਰਦੀਆਂ ਦੀ ਜੁੱਤੀਆਂ ਤੇ ਮਿਲ ਜੂਗੇ ਤੁਹਾਨੂੰ। ਤੇ ਦੇਖ ਸਕਦੇ ਆ ਇੱਧਰ ਇਹ ਜੈਂਟਸ ਦੀ ਜੁੱਤੀਆਂ ਇਸ ਤਰ੍ਹਾਂ ਦੀਆਂ। ਦੇਖੋ, ਇਹ ਪਾਣੀ ਦੇ ਵਿੱਚ ਵੀ ਤੁਸੀਂ ਇਹ ਜੁੱਤੀਆਂ ਪਾ ਸਕਦੇ ਆ। ਤੇ ਕਿੰਨੇ ਦੀ ਆ ਇਹ? ਇੱਕ ਸੌ ਸਤਾਸੀ ਰੁਪਏ 'ਚ। ਲਓ ਜੀ, ਇਸ ਤਰ੍ਹਾਂ ਦੀਆਂ ਸਤਾਸੀ ਇੱਕ ਸੌ ਸਤਾਸੀ ਰੁਪਏ 'ਚ ਤੁਹਾਨੂੰ ਜੁੱਤੀਆਂ ਮਿਲ ਜੂਗੀਆਂ। ਲਓ ਜੀ, ਸੱਤ ਨੰਬਰ ਇਸ ਤਰ੍ਹਾਂ ਦੇ ਤੁਹਾਨੂੰ ਜੁੱਤੀਆਂ ਵੀ ਮਿਲ ਜੂਗੀਆਂ ਸਤਾਸੀ ਰੁਪਏ 'ਚ, ਇੱਕ ਸੌ ਸਤਾਸੀ ਰੁਪਏ 'ਚ ਲੱਗੀਆਂ ਹੋਈਆਂ। ਇੱਧਰ ਵੀ ਤੁਹਾਨੂੰ ਬੂਟ, ਜੈਂਟਸ ਬੂਟ ਮਿਲ ਜੂਗੇ, ਹਰ ਇੱਕ ਤਰ੍ਹਾਂ ਜੈਂਟਸ ਬੂਟ ਲੱਗੇ ਹੋਏ ਆ ਇੱਥੇ ਤੇ ਬਹੁਤ ਸਸਤੇ ਇਹ। ਤੇ ਜਿਸ ਤਰ੍ਹਾਂ ਪਾਣੀ ਦੇ ਵਿੱਚ ਵੀ ਤੁਹਾਨੂੰ ਜੁੱਤੀਆਂ ਪਾਉਣ ਨੂੰ ਮਿਲ ਜੂਗੀਆਂ, ਜਿੱਦਾਂ ਪਾਣੀ ਦੇ ਵਿੱਚ ਵੀ ਪਾ ਸਕਦੇ ਆ। ਤੇ ਇੱਧਰ ਬੂਟ ਵਗੈਰਾ ਵੀ, ਹਰ ਇੱਕ ਤਰ੍ਹਾਂ ਦੇ ਬੂਟ ਵੀ ਤੁਹਾਨੂੰ ਮਿਲ ਜੂਗੇ, ਲੱਗੇ ਹੋਏ ਆ ਡਿਸਕਾਊਂਟ 'ਤੇ। ਕਾਫੀ ਸੇਲ ਸਸਤੀ ਲੱਗੀ ਹੋਈ ਹੈ ਜੀ। ਤੇ ਇੱਧਰ ਵੀ ਤੁਹਾਨੂੰ ਬੂਟ ਵਗੈਰਾ ਮਿਲ ਜੂਗੇ। ਤੇ ਇੱਧਰ ਵੀ ਕਾਫੀ ਪਾਰਟੀ ਵੇਅਰ ਬੂਟ ਮਿਲ ਜੂਗੇ ਤੁਹਾਨੂੰ ਤੇ ਲੱਗੇ ਹੋਏ ਆ, ਦੇਖ ਸਕਦੇ ਸਾਹਮਣੇ। ਤੇ ਇੱਧਰ ਵੀ ਤੁਹਾਨੂੰ ਤਿੰਨ ਸੌ ਨੜਿਨਵੇਂ ਨੜਿਨਵੇਂ ਰੁਪਏ 'ਚ, ਇੱਧਰ ਵੀ ਦੇਖੋ ਜੀ, ਤਿੰਨ ਸੌ ਨੜਿਨਵੇਂ ਨੜਿਨਵੇਂ ਰੁਪਏ 'ਚ ਬੂਟ ਮਿਲ ਜੂਗੇ ਇਸ ਤਰ੍ਹਾਂ ਦੇ। ਤੇ ਜੈਂਟਸ ਬੂਟ ਦਿਖਾ ਰਹੇ ਆ, ਸਾਰਾ ਜੈਂਟਸ ਮਟੀਰੀਅਲ ਹੀ ਦਿਖਾ ਰਹੇ ਆ ਤੇ ਜਿਹੜਾ ਤੁਹਾਨੂੰ ਬਹੁਤ ਡਿਸਕਾਊਂਟ ਤੇ ਚੱਲ ਰਿਹਾ ਆ, ਤੇ ਦੇਖ ਸਕਦੇ ਆ। ਲੋ ਜੀ, ਤੇ ਇਸ ਤਰ੍ਹਾਂ ਜੈਂਟਸ ਬੂਟ ਕਾਫੀ ਡਿਸਕਾਊਂਟ ਤੇ ਤਿੰਨ ਸੌ ਨੜਿਨਵੇਂ ਰੁਪਏ ਦੇ। ਇਸ ਤਰ੍ਹਾਂ ਦੇ ਜੈਂਟਸ ਬੂਟ ਤਿੰਨ ਸੌ ਨੜਿਨਵੇਂ, ਤਿੰਨ ਸੌ ਨੜਿਨਵੇਂ ਡਿਸਕਾਊਂਟ ਤੇ ਚੱਲ ਰਹੇ ਆ, ਦੇਖ ਸਕਦੇ ਆ। ਇੱਧਰ ਵੀ ਦੋ ਸੌ ਨੜਿਨਵੇਂ ਰੁਪਏ ਤੇ ਇਸ ਤਰ੍ਹਾਂ ਸੈਂਡਲ ਲੈਣੇ ਹੋਣ ਤੇ ਤਿੰਨ ਸੌ ਨੜਿਨਵੇਂ 'ਚ ਇਸ ਤਰ੍ਹਾਂ ਦੇ ਜੈ ਬੱਚਿਆਂ ਦੇ ਬੂਟ ਵੀ, ਬਾਰਾਂ ਬਾਰਾਂ ਸਾਲ ਦੇ ਬੱਚਿਆਂ ਦੇ ਬੂਟ ਵੀ ਲੱਗੇ ਹੋਏ ਆ। ਤੇ ਇੱਧਰ ਵੀ ਲੱਗੇ ਹੋਏ ਆ। ਇੱਧਰ ਵੀ ਲੇਡੀਜ਼ ਇਸ ਤਰ੍ਹਾਂ ਲੇਡੀਜ਼ ਬੂਟ ਵੀ ਲੱਗੇ ਹੋਏ ਆ ਤੇ ਦੇਖ ਸਕਦੇ। ਇੱਧਰ ਵੀ ਜੈਂਟਸ ਬੂਟ ਜੋ ਬੂਟ ਲੱਗੇ ਹੋਏ ਆ ਛੇ ਸੌ ਨੜਿਨਵੇਂ, ਦੋ ਸੌ ਨੜਿਨਵੇਂ 'ਚ ਕਾਫੀ ਡਿਸਕਾਊਂਟ ਤੇ, ਚਾਰ ਸੌ ਨੜਿਨਵੇਂ, ਵੱਖ ਵੱਖ ਰੇਟ ਵਾ ਤੇ ਕਾਫੀ ਵਧੀਆ ਮਟੀਰੀਅਲ ਹੁੰਦਾ ਆ। ਤੇ ਦੇਖ ਸਕਦੇ ਇੱਧਰ ਲੇਡੀਜ਼ ਜੁੱਤੀਆਂ ਵੀ ਤੁਹਾਨੂੰ ਮਿਲ ਜੂਗੀਆਂ। ਤੇ ਇਸ ਤਰ੍ਹਾਂ ਲੇਡੀਜ਼ ਜੁੱਤੀਆਂ ਲੈਣੀਆਂ, ਲੇਡੀਜ਼ ਜੁੱਤੀਆਂ ਮਿਲ ਜੂਗੀਆਂ। ਪਾਰਟੀ ਵੇਅਰ ਲੇਡੀਜ਼ ਜੁੱਤੀਆਂ ਲੈਣੀਆਂ, ਪਾਰਟੀ ਵੇਅਰ ਵੀ ਲੇਡੀਜ਼ ਜੁੱਤੀਆਂ ਤੁਹਾਨੂੰ ਮਿਲ ਜੂਗੀਆਂ, ਦੇਖ ਸਕਦੇ ਆ। ਲਓ ਜੀ, ਤੇ ਇੱਧਰ ਬੱਚਿਆਂ ਦੇ ਵੀ ਜੁੱਤੀਆਂ ਤੁਹਾਨੂੰ, ਛੋਟੇ ਛੋਟੇ ਬੱਚਿਆਂ ਦੇ ਵੀ, ਛੋਟੇ ਬੱਚਿਆਂ ਦੇ ਵੀ ਜੁੱਤੀਆਂ ਤੁਹਾਨੂੰ ਮਿਲ ਜੂਗੇ, ਸੈਂਡਲ ਵਗੈਰਾ, ਇਹ ਦੇਖ ਸਕਦੇ ਸਾਹਮਣੇ। ਤੇ ਛੋਟੇ ਬੱਚਿਆਂ ਦੇ ਵੀ ਸੈਂਡਲ ਤੁਹਾਨੂੰ ਮਿਲ ਜੂਗੇ। ਤੇ ਇੱਧਰ ਘਰ ਪਾਉਣ ਵਾਲੀਆਂ ਚੱਪਲਾਂ ਵੀ ਕਾਫੀ ਡਿਸਕਾਊਂਟ ਤੇ ਲੱਗੀਆਂ ਹੋਈਆਂ, ਘਰ ਪਾਉਣ ਵਾਲੀਆਂ ਚੱਪਲਾਂ ਵੀ। ਇੱਧਰ ਜੇ ਤੁਸੀਂ ਛੋਟੇ ਬੱਚਿਆਂ ਦੇ ਇਸ ਤਰ੍ਹਾਂ ਦੇ ਬੂਟ ਲੈਣੇ ਆ ਤਾਂ ਉਹ ਵੀ ਤੁਹਾਨੂੰ ਮਿਲ ਜੂ। ਉਸ ਤੋਂ ਵੱਡੇ ਸਾਈਜ਼ ਵੀ, ਸਾਈਜ਼ ਹਰ ਕੋਈ ਮਿਲ ਜੂਗਾ ਤੁਹਾਨੂੰ। ਤੇ ਕਾਫੀ ਡਿਸਕਾਊਂਟ ਤੇ ਇੱਥੇ ਵੀ ਲੱਗੇ ਹੋਏ ਬੂਟ ਤੇ ਦੇਖ ਸਕਦੇ ਹੋ ਸਾਹਮਣੇ। ਲਓ ਜੀ, ਤੇ ਛੋਟੇ ਬੱਚਿਆਂ ਦੇ ਜੇ ਬੂਟ ਤੁਹਾਨੂੰ ਚਾਹੀਦੇ, ਛੋਟੇ ਬੱਚਿਆਂ ਦੇ ਬੂਟ ਲੈ ਮਿਲ ਜੂਗੇ, ਦੇਖੋ ਜੀ। ਤੇ ਜੇ ਸਭ ਤੋਂ ਛੋਟੇ ਬੱਚਿਆਂ ਦੇ ਬੂਟ ਲੈਣੇ ਆ ਤੇ ਜੁੱਤੀਆਂ ਸਾਰੀਆਂ ਅਵੇਲੇਬਲ ਵਾ। ਤੇ ਜੇ ਛੋਟੇ ਬੱਚਿਆਂ ਦੇ ਦਿਖਾ ਰਹੇ ਆ ਬੂਟ ਤੁਹਾਨੂੰ, ਛੋਟੇ ਬੱਚਿਆਂ ਦੇ ਬੂਟ ਮਿਲ ਜੂਗੇ, ਕਾਫੀ ਡਿਸਕਾਊਂਟ ਲੱਗਾ ਹੋਇਆ। ਤੇ ਇਹ ਲੱਗੇ ਹੋਏ ਆ ਦੋ ਸੌ ਨੜਿਨਵੇਂ ਰੁਪਏ ਦੇ। ਦੇਖੋ ਜੀ, ਦੋ ਸੌ ਨੜਿਨਵੇਂ ਰੁਪਏ ਦੀ ਇਹ ਛੋਟੇ ਜਿਹੇ ਕਿਊਟੀ ਜਿਹੇ ਬੂਟ ਲੱਗੇ ਹੋਏ ਆ, ਬਹੁਤ ਸੋਹਣੇ ਆ, ਗਰਮ। ਤੇ ਇਸ ਤਰ੍ਹਾਂ ਦੇ ਸਭ ਤੋਂ ਇਹ ਦੇਖੋ, ਇਸ ਤਰ੍ਹਾਂ ਦੇ ਵੀ ਬੂਟ ਤੁਸੀਂ ਲਿਜਾ ਸਕਦੇ ਆ। ਜੇ ਇਸ ਤਰ੍ਹਾਂ ਦੇ ਬੂਟ ਵੀ ਲਿਜਾਣੇ ਆ ਤੇ ਕਾਫੀ ਬੂਟ ਤੁਹਾਨੂੰ ਇੱਥੇ ਮਿਲ ਜੂਗੇ। ਤੇ ਬੱਚਿਆਂ ਦੇ ਬੂਟ ਵੀ ਇੱਥੇ ਹੈਗੇ ਆ, ਬੱਚਿਆਂ ਦੇ ਕੱਪੜੇ ਵੀ ਹੈਗੇ ਆ, ਬੱਚਿਆਂ ਦੇ ਬੂਟ ਵੀ ਲੱਗੇ ਹੋਏ ਆ ਤੇ ਦੇਖ ਸਕਦੇ ਹੋ ਸਾਹਮਣੇ। ਤੇ ਲਓ ਜੀ, ਲਓ ਜੀ, ਤੇ ਲੋ ਜੀ, ਇੱਧਰ ਵੀ ਛੋਟੇ ਛੋਟੇ ਬੱਚਿਆਂ ਦੇ ਇਸ ਤਰ੍ਹਾਂ ਦੇ ਬੂਟ ਤੁਹਾਨੂੰ ਮਿਲ ਜੂਗੇ ਤੇ ਪ੍ਰਾਈਸ ਹੈਗਾ ਇਹਦਾ ਇੱਕ ਸੌ ਉਣਾਸੀ ਰੁਪਏ। ਤੇ ਦੇਖੋ ਜੀ, ਇਹ ਛੋਟੇ ਛੋਟੇ ਬੂਟ ਜਿਹੜੇ ਇੱਕ ਸੌ ਉਣਾਸੀ ਰੁਪਏ 'ਚ ਬਹੁਤ ਸੋਹਣੇ ਬੂਟ ਆ ਤੇ ਛੋਟੇ ਛੋਟੇ ਬੱਚਿਆਂ ਦੇ ਬੂਟ ਤੁਹਾਨੂੰ ਮਿਲ ਜੂਗੇ, ਦੇਖ ਸਕਦੇ ਹੋ ਤੁਸੀਂ। ਲਓ ਜੀ, ਇੱਕ ਸੌ ਉਣਾਸੀ ਉਣਾਸੀ ਰੁਪਏ 'ਚ ਬੂਟ ਵੀ ਬੱਚਿਆਂ ਦੇ ਮਿਲ ਜੂਗੇ ਇੱਥੋਂ। ਤੇ ਇੱਧਰ ਵੀ ਤੁਹਾਨੂੰ ਦੋ ਸੌ ਅੱਸੀ ਅੱਸੀ 'ਚ ਇਸ ਤਰ੍ਹਾਂ ਦੇ ਬੂਟ ਵੀ ਦੋ ਸੌ ਅੱਸੀ ਰੁਪਏ 'ਚ ਪ੍ਰਾਈਸ 'ਚ ਮਿਲ ਜੂਗੇ। ਤੇ ਦੇਖ ਸਕਦੇ ਹੋ, ਦੋ ਸੌ ਅੱਸੀ ਦੇ ਰੁਪਏ 'ਚ ਇਸ ਤਰ੍ਹਾਂ ਛੋਟੇ ਛੋਟੇ ਬੂਟ ਵੀ ਤੁਹਾਨੂੰ ਮਿਲ ਜੂਗੇ। ਤੇ ਬੱਚਿਆਂ ਦੇ ਜਿੱਦਾਂ ਦੇ ਵੀ ਤੁਹਾਨੂੰ ਬੂਟ ਚਾਹੀਦੇ, ਬੂਟ ਸਭ ਤੋਂ ਛੋਟੇ ਚਾਹੀਦੇ, ਛੋਟੇ ਵੀ ਮਿਲ ਜੂਗੇ ਦੇਖੋ। ਤੇ ਇਹ ਵੀ ਇੱਕ ਸੌ ਸੱਤਰ ਰੁਪਏ 'ਚ ਰੇਟ ਲਿਖੇ ਹੋਏ, ਇੱਕ ਸੌ ਸੱਤਰ ਸੱਤਰ ਰੁਪਏ 'ਚ ਕਾਫੀ ਡਿਸਕਾਊਂਟ 'ਤੇ ਚੱਲਦਾ ਪਿਆ ਹੈ। ਲਓ ਜੀ, ਇਹ ਦੇਖੋ, ਛੋਟੇ ਛੋਟੇ ਬੂਟ ਤੁਹਾਨੂੰ ਮਿਲ ਜੂਗੇ। ਇਸ ਤਰ੍ਹਾਂ ਤੁਹਾਨੂੰ ਬੂਟ ਚਾਹੀਦੇ ਆ ਤੇ ਹਰ ਇੱਕ ਤਰ੍ਹਾਂ ਦੇ ਬੂਟ ਮਿਲ ਜੂਗੇ। ਲਓ ਜੀ, ਜੇ ਤੁਸੀਂ ਇਸ ਤਰ੍ਹਾਂ ਖਿਡੌਣੇ ਵੀ ਬੱਚਿਆਂ ਦੇ ਲੈਣੇ ਹੋਣ ਤੇ ਇੱਥੇ ਖਿਡੌਣੇ ਵੀ ਹਰ ਇੱਕ ਤਰ੍ਹਾਂ ਦੇ ਬੱਚਿਆਂ ਦੇ ਮਿਲ ਜੂਗੇ। ਤੇ ਇੱਧਰ ਵੀ ਖਿਡੌਣੇ ਵਗੈਰਾ ਸਾਰੇ ਬੱਚਿਆਂ ਦੇ ਦੇਖੋ ਲੱਗੇ ਹੋਏ ਆ ਤੇ ਦੇਖ ਸਕਦੇ ਆ, ਕਾਫੀ ਖਿਡੌਣੇ ਲੱਗੇ ਹੋਏ ਆ। ਤੇ ਜਿੱਦਾਂ ਦੇ ਵੀ ਖਿਡੌਣੇ ਤੁਹਾਨੂੰ ਚਾਹੀਦੇ, ਇੱਥੇ ਖਿਡੌਣੇ ਵੀ ਮਿਲ ਜੂਗੇ ਤੁਹਾਨੂੰ। ਤੇ ਬੱਚਿਆਂ ਦੇ ਜਿੱਦਾਂ ਦੇ ਵੀ ਖਿਡੌਣੇ ਤੇ ਮਿਲ ਜੂਗੇ। ਤੇ ਇੱਧਰ ਇੱਧਰ ਵੀ ਟੈਡੀ ਬੇਅਰ ਟੈਡੀ ਬੇਅਰ ਬੱਚਿਆਂ ਵਾਸਤੇ ਟੈਡੀ ਬੇਅਰ ਵੀ ਲੱਗੇ ਹੋਏ, ਵੱਡੇ ਟੈਡੀ ਬੇਅਰ ਵੀ ਲੱਗੇ ਹੋਏ ਆ ਢਾਈ ਢਾਈ ਸੌ ਨੂੰ। ਇਸ ਦੇਖੋ ਸਾਹਮਣੇ ਟਾਈ ਟੈਡੀ ਬੇਅਰ ਲੱਗੇ ਹੋਏ ਆ ਤੇ ਉੱਪਰ ਛੋਟੇ ਛੋਟੇ ਟੈਡੀ ਬੇਅਰ ਲੈਣੇ ਤੇ ਡੇਢ ਸੌ ਨੂੰ ਲੱਗੇ ਹੋਏ ਆ, ਢਾਈ ਸੌ ਨੂੰ ਟੈਡੀ ਬੇਅਰ ਲੱਗੇ ਹੋਏ ਆ। ਤੇ ਇਹ ਸਭ ਤੋਂ ਵੱਡੇ ਟੈਡੀ ਟੈਡੀ ਬੇਅਰ ਲੈਣੇ ਆ ਤੇ ਚਾਰ ਸੌ ਨੂੰ ਆ ਤੇ ਤਿੰਨ ਸੌ ਨੜਿਨਵੇਂ ਨੜਿਨਵੇਂ, ਇਸ ਤਰ੍ਹਾਂ ਵੱਖ ਵੱਖ ਪ੍ਰਾਈਸ ਲੱਗੇ ਹੋਏ ਆ, ਦੇਖ ਸਕਦੇ ਆ। ਤੇ ਟੈਡੀ ਬੇਅਰ ਵੀ ਤੁਹਾਨੂੰ ਮਿਲ ਜੂਗੇ। ਲਓ ਜੀ, ਲੋ ਜੀ, ਇੱਧਰ ਟੈਡੀ ਬੇਅਰ ਵੀ ਤੁਹਾਨੂੰ ਦਿਖਾਤੇ, ਟੈਡੀ ਬੇਅਰ ਵੀ ਬੱਚਿਆਂ ਦੇ ਮਿਲ ਜੂਗੇ। ਤੇ ਇੱਧਰ ਬੱਚਿਆਂ ਤੁਹਾਨੂੰ ਖਿਡੌਣੇ, ਬੈਟ ਵਗੈਰਾ, ਜਿਹਨੇ ਕਿਸੇ ਨੇ ਬੈਟ ਵਗੈਰਾ ਲੈਣੇ ਹੋਣ, ਬੋਲਾਂ ਵਗੈਰਾ, ਇੱਧਰ ਹਰ ਇੱਕ ਤਰ੍ਹਾਂ ਦੇ ਤੁਹਾਨੂੰ ਖਿਡੌਣੇ ਮਿਲ ਜੂਗੇ ਇਸ ਤਰ੍ਹਾਂ ਦੇ ਬੱਚਿਆਂ ਦੇਖੋ। ਤੇ ਇਹ ਸਿਰਫ ਬੱਚਿਆਂ ਦਾ ਸਮਾਨ ਤੁਹਾਨੂੰ ਦਿਖਾ ਰਹੇ ਹਾਂ। ਤੇ ਇੱਦਾਂ ਦੇ ਟੈਂਕ ਵਗੈਰਾ ਵੀ ਤੁਹਾਨੂੰ ਮਿਲ ਜੂਗੇ। ਤੇ ਗੱਡੀਆਂ ਵਗੈਰਾ ਦੇਖੋ ਜੀ, ਟਰੈਕਟਰ ਟਰਾਲੀ ਇਸ ਤਰ੍ਹਾਂ ਦੇ। ਤੇ ਖਿਡੌਣੇ ਵੀ ਕਾਫੀ ਬੱਚਿਆਂ ਦੇ ਲੱਗੇ ਹੋਏ ਆ। ਜੇ ਖਿਡੌਣੇ ਇੱਥੋਂ ਤੁਸੀਂ ਲਿਜਾਣੇ ਆ ਤਾਂ ਖਿਡੌਣੇ ਵੀ ਲਿਜਾ ਸਕਦੇ ਆ, ਕਾਫੀ ਡਿਸਕਾਊਂਟ 'ਤੇ ਲੱਗੇ ਹੋਏ ਆ ਖਿਡੌਣੇ। ਤੇ ਲਓ ਜੀ, ਤੇ ਇੱਧਰ ਵੀ ਖਿਡੌਣੇ ਵਗੈਰਾ ਕਾਫੀ ਤੁਹਾਨੂੰ ਬੱਚਿਆਂ ਦੇ ਮਿਲ ਜੂਗੇ। ਤੇ ਲੱਗੇ ਹੋਏ ਆ ਖਿਡੌਣੇ, ਸਾਰੇ ਖਿਡੌਣੇ ਹੀ ਆ ਇੱਧਰ ਬੱਚਿਆਂ ਦੇ ਲੱਗੇ ਹੋਏ। ਤੇ ਇੱਦਾਂ ਦੇ ਤੁਹਾਨੂੰ ਕੈਰਮ ਬੋਰਡ ਵਗੈਰਾ ਚਾਹੀਦਾ ਤਾਂ ਕੈਰਮ ਬੋਰਡ ਵੀ ਇੱਥੇ ਲੱਗੇ ਹੋਏ ਆ, ਕੈਰਮ ਬੋਰਡ ਵੀ ਮਿਲ ਜੂਗੇ ਤੁਹਾਨੂੰ। ਇਸ ਤਰ੍ਹਾਂ ਦੇ ਵੀ ਗਰਮ ਜੁੱਤੀਆਂ ਚਾਹੀਦੀਆਂ, ਦੇਖੋ ਜੀ, ਇਹ ਲੱਗੀਆਂ ਹੋਈਆਂ ਆ। ਤੇ ਵੱਡਿਆਂ ਦੇ ਵੀ, ਜੈਂਟਸ ਵੀ, ਲੇਡੀਜ਼ ਵੀ। ਦੋ ਸੌ ਅੱਸੀ ਰੁਪਏ ਇਸ ਤਰ੍ਹਾਂ ਰੇਟ ਲਿਖੇ ਹੋਏ ਆ, ਰੇਟ ਵੱਖ-ਵੱਖ ਲਿਖੇ ਹੋਏ ਆ। ਤੇ ਤਿੰਨ ਸੌ ਸਤਾਈ ਰੁਪਏ 'ਚ ਇਸ ਤਰ੍ਹਾਂ ਦੀਆਂ ਜੁੱਤੀਆਂ, ਗਰਮ ਜੁੱਤੀਆਂ ਵੀ ਤੁਹਾਨੂੰ ਮਿਲ ਜੂਗੀਆਂ। ਤੇ ਇੱਧਰ ਵੀ ਗਰਮ ਜੁੱਤੀਆਂ ਦੇਖੋ, ਲੇਡੀਜ਼ ਗਰਮ ਜੁੱਤੀਆਂ ਕਾਫੀ ਸੋਹਣੀਆਂ ਦੇਖੋ। ਤੇ ਜੇ ਲੇਡੀਜ਼ ਗਰਮ ਜੁੱਤੀਆਂ ਲੈਣੀਆਂ ਤੇ ਇੱਥੋਂ ਗਰਮ ਜੁੱਤੀਆਂ ਵੀ ਲਈ ਜਾ ਸਕਦੇ ਘਰ ਪਾਉਣ ਵਾਸਤੇ। ਤੇ ਸਾਢੇ ਤਿੰਨ ਸੌ 'ਚ ਪ੍ਰਾਈਸ ਹੈਗਾ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ ਪ੍ਰਾਈਸ ਵਾ ਤੇ ਤੁਸੀਂ ਲਿਜਾ ਸਕਦੇ ਆ। ਲਓ ਜੀ, ਤੇ ਗਰਮ ਜੁੱਤੀਆਂ ਵੀ ਤੁਹਾਨੂੰ ਮਿਲ ਜੂਗੀ, ਲੇਡੀਜ਼, ਜੈਂਟਸ ਔਰ ਬੱਚਿਆਂ ਦੀਆਂ ਗਰਮ ਜੁੱਤੀਆਂ, ਹਰ ਇੱਕ ਤਰ੍ਹਾਂ ਦੀਆਂ ਗਰਮ ਜੁੱਤੀਆਂ ਤੁਹਾਨੂੰ ਇੱਥੋਂ ਮਿਲ ਜੂਗੀਆਂ। ਘਰ ਪਾਉਣ ਵਾਸਤੇ ਆ ਇਹ ਗਰਮ ਜੁੱਤੀਆਂ। ਤੇ ਦੇਖ ਸਕਦੇ ਆ ਕਾਫੀ ਡਿਜ਼ਾਈਨ ਵੱਖ ਵੱਖ ਆ, ਕਲਰ ਵੀ ਤੁਹਾਨੂੰ ਹਰ ਇੱਕ ਤਰ੍ਹਾਂ ਦੇ ਕਲਰ ਵੀ ਮਿਲ ਜੂਗੇ, ਡਿਜ਼ਾਈਨ ਵੀ ਮਿਲ ਜੂਗੇ। ਤੇ ਕਾਫੀ ਬੱਚਿਆਂ ਦੇ ਔਰ ਵੱਡਿਆਂ ਦੇ ਔਰ ਲੇਡੀਜ਼ ਗਰਮ ਜੁੱਤੀਆਂ ਮਿਲ ਜੂਗੀਆਂ। ਤੇ ਜੈਂਟਸ ਗਰਮ ਜੁੱਤੀਆਂ ਆ, ਲੇਡੀਜ਼ ਗਰਮ ਜੁੱਤੀਆਂ ਆ ਤੇ ਬੱਚਿਆਂ ਦੇ ਗਰਮ ਜੁੱਤੀਆਂ ਇਹੋ ਘਰ ਪਾਉਣ ਵਾਸਤੇ ਮਿਲ ਜੂਗੀਆਂ ਤੁਹਾਨੂੰ ਜੀ।